ਗੜ੍ਹਸ਼ੰਕਰ ਤੋਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੀ ਹਾਲਤ ਖਸਤਾ ਹੋਣ ਦੇ ਕਾਰਨ ਇਲਾਕਾ ਵਾਸੀਆਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਸਰਕਾਰ ਦੇ ਖਿਲਾਫ ਗੜ੍ਹਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਕਾਨਪੁਰ ਖੂਹੀ ਦੇ ਵਿਚਕਾਰ ਪ੍ਰਦਰਸ਼ਨ ਕਰਕੇ ਰੋਡ ਜਾਮ ਕਰ ਦਿੱਤਾ। ਇਸ ਸਮੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਬੇਟੇ ਐਮਐਲਏ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੂੰ ਵੀ ਧਰਨਾਕਾਰੀਆਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਐਮਐਲਏ ਹਰਿੰਦਰਪਾਲ ਸਿੰਘ ਚੰਦੂਮਾਜਰਾ ਕਿਸੇ ਦੇ ਘਰ ਅਫਸੋਸ ਕਰਨ ਲਈ ਇੱਥੇ ਪੁੱਜੇ ਸਨ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਰੂਪਨਗਰ ਨਾਲ ਸੰਪਰਕ ਕਰਕੇ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕਰਵਾਉਣ ਦਾ ਭਰੋਸਾ ਦੇਣ ਦੇ ਬਾਅਦ ਉੱਥੋਂ ਜਾਣ ਨੂੰ ਕਿਹਾ ਗਿਆ। ਇਸ ਖਸਤਾ ਹਾਲਤ ਸੜਕ ਕਰਕੇ ਇੱਥੇ ਬਹੁਤ ਸਾਰੇ ਹਾਦਸੇ ਹੋਏ ਹਨ।
ਦੇਖੋ, ਅੱਜ ਮੈਨੂੰ ਪਤਾ ਲੱਗਿਆ ਸੀ ਧਰਨਾ ਇੱਥੇ ਲੱਗਿਆ ਹੋਇਆ ਤੇ ਮੈਂ ਨੂਰਪੁਰ ਬੇਦੀ ਆਇਆ ਹੋਇਆ ਸੀਗਾ। ਵਿਜੇਪੁਰੀ ਜੀ ਦੇ ਲੜਕੇ ਦੀ ਡੈਥ ਹੋਈ ਸੀ, ਇੱਥੇ ਵੀ ਨੌਜਵਾਨ ਕਾਨਪੁਰ ਕੋਈ ਵੀ ਡੈਥ ਹੋਈ ਸੀ, ਮੈਂ ਉੱਥੇ ਵੀ ਅਫਸੋਸ ਤੇ ਆਇਆ। ਤੇ ਜਦੋਂ ਧਰਨੇ ਦਾ ਪਤਾ ਲੱਗਿਆ ਫਿਰ ਮੈਂ ਧਰਨੇ ਵਿੱਚ ਲੋਕਾਂ ਦੀ ਗੱਲ ਸੁਣਨ ਲਈ ਵੀ ਆਇਆ ਤੇ ਲੋਕਾਂ ਨੂੰ ਦੱਸਿਆ ਵੀ 500 ਕਰੋੜ ਰੁਪਇਆ ਇਸ ਸੜਕ ਦਾ, ਹਿੰਦੁਸਤਾਨ ਦੀ ਇੱਕੋ ਸੜਕ ਆ ਜਿਹਦਾ ਕੱਟ ਆਫ ਡੇਟ ਤੋਂ ਬਾਅਦ ਵੀ ਨੈਸ਼ਨਲ ਹਾਈਵੇ ਦਾ ਗਡਕਰੀ ਸਾਹਿਬ ਨੇ ਭੇਜਿਆ। ਤੇ ਪਰ ਇਸ ਦੇ ਨਾਲ ਨਾਲ ਸੀਐਮ ਸਾਹਿਬ ਨੇ ਪੈਚ ਵਰਕ ਲਈ ਹਾਂ ਕੀਤੀ ਸੀ ਵੀ ਹੋਲੇ ਮਹੱਲੇ ਤੇ ਟੈਂਪਰੇਰੀ ਰਿਲੀਫ ਦੇਣ ਲਈ, ਉਹ ਕੰਮ ਜਿਹੜਾ ਹੈਗਾ ਹਜੇ ਤੱਕ ਸ਼ੁਰੂ ਨਹੀਂ ਹੋਇਆ। ਮੇਰੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਉਹਨਾਂ ਨੇ ਕਿਹਾ ਸ਼ਾਮ ਤੱਕ ਸ਼ੁਰੂ ਹੋ ਜਾਊਗਾ। ਪਰ ਹੁਣ ਮੈਂ ਨਿੱਜੀ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ, ਜਿਹੜੇ ਪੰਜਾਬ ਦੇ ਪੀਡਬਲਯੂਡੀ ਮੰਤਰੀ ਆ ਵਿਜੇਂਦਰ ਸਿੰਗਲਾ ਜੀ, ਉਹਨਾਂ ਨਾਲ ਵੀ ਮਿਲੂੰਗਾ ਤੇ ਗੱਲ ਕਰੂੰਗਾ ਵੀ ਇਹਦਾ ਕੰਮ ਆ ਜਿਹੜਾ ਜਲਦੀ ਸ਼ੁਰੂ ਹੋ ਜਾਵੇ ਤਾਂ ਕਿ ਹੋਲੇ ਮਹੱਲੇ ਤੇ ਲੋਕਾਂ ਨੂੰ ਰਿਲੀਫ ਮਿਲ ਸਕੇ। ਲੋਕਾਂ ਦਾ ਜਿਹੜਾ ਰੋਸ ਆ ਕੁਦਰਤੀ ਰੂਪ ਵਿੱਚ ਜਾਇਜ਼ ਆ। ਪਹਿਲਾਂ ਪੰਜਾਬ ਸਰਕਾਰ ਨੇ ਡੀਪੀਆਰ ਨਹੀਂ ਭੇਜੀ, ਜੇ ਡੀਪੀਆਰ ਭੇਜੀ ਫਿਰ ਇਨਕੰਪਲੀਟ ਭੇਜੀ, ਤੇ ਜਦੋਂ ਦੁਬਾਰਾ ਕੰਪਲੀਟ ਕਰਕੇ ਭੇਜੀ ਉਦੋਂ ਭੇਜੀ ਜਦੋਂ ਕੱਟ ਆਫ ਡੇਟ ਲੰਘ ਗਈ। ਸੋ ਪਤਾ ਨਹੀਂ ਕੀ ਵੈਰ ਸੀ ਪੰਜਾਬ ਸਰਕਾਰ ਨੂੰ ਇਸ ਸੜਕ ਦੇ ਨਾਲ। ਰਾਜਨੀਤੀ ਦੇ ਚੱਲਦਿਆਂ ਮੈਂ ਸਮਝਦਾ ਐਸੀ ਸੋਚ ਨਹੀਂ ਰੱਖਣੀ ਚਾਹੀਦੀ। ਸੋ ਹੁਣ ਉਮੀਦ ਹੈ ਜੇ ਸ਼ਾਮ ਤੱਕ ਨਾ ਹੋਇਆ ਫਿਰ ਲੋਕਾਂ ਦੇ ਨਾਲ ਮਿਲ ਕੇ ਸੰਘਰਸ਼ ਦੇ ਵਿੱਚ ਇਹਨਾਂ ਦੇ ਹਿੱਸੇਦਾਰ ਬਣਾਂਗੇ।
ਇਸ ਮੌਕੇ ਤੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਦ ਤੱਕ ਪ੍ਰਸ਼ਾਸਨ ਵੱਲੋਂ ਇਸ ਮਾਰਗ ਨੂੰ ਬਣਾਉਣ ਦਾ ਕੰਮ ਸ਼ੁਰੂ ਨਹੀਂ ਹੁੰਦਾ, ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
बड़ी बात देखिए ये है कि 21 जनवरी को हम लोगों ने एक चौक पर धरना लगाया था। हमारी मुख्य मांग ये है कि ਨੂਰਪੁਰ ਬੇਦੀ और अनंतपुर साहब का जो सारा एरिया है उसकी एक लाइफलाइन सड़क, ना सिर्फ पंजाब की सड़क जो कि तख्त श्री केशगढ़ साहब से बुंगा बुंगा तक जाती है और तख्त से तख्त को जोड़ने की सड़क है, इसकी हालत बहुत दयनीय और बहुत हालत ख़राब है। इस विषय पे धरना लगाया गया था। कैप्टन अमरिंदर सिंह जी ने 23 तारीख को ये बयान दिया कि 23 करोड़ रुपए वो देंगे। अब होला मोहल्ला निकट है और सारा पूरा पंजाब इस रास्ते से गुजरता है। जैसा कि आपने अपनी बाइट में भी दिखा दें कि ये सड़क की हालत कितनी ख़राब है। इस मुतालिक हमने पहले प्रदर्शन किया था, हमारे को आश्वासन दिया गया कि भाई ये धरना आप लोग हटा लें और आपका जो ये काम जल्दी कर दिया जाएगा। अब होला मोहल्ला जो है बहुत पास आ गया है और इस बारे में हमारे पास कोई कार्रवाई नहीं हुई। कोई इसका कहते हैं कि भाई उन्होंने कहा कि सरकार ने कहा कि सड़क बनाएंगे, सड़क तो क्या बननी थी, जो पैच वर्क का काम भी हर साल करते हैं उससे भी जाते रहे।
इसी बात को लेकर के आप देख रहे हैं कि लोगों में धरना लगाया, कितना रोष है, कितना आक्रोश है। और 4 घंटे हमारे को बैठे हो गए यहाँ पे, कोई सरकारी नुमाइंदा, कोई तहसीलदार या इवन एसडीएम साहब भी आए नहीं हैं। और डीसी साहब से भी इस मुतालिक बात हुई है, मैं आपके माध्यम से कहना चाहता हूँ, डीसी साहब भी इस मामले पे बहुत गौर कम कर रहे हैं। कल भी हमने उनको इतला करी है, लेकिन वो उनका ढुलमुल रवैया है। भगवान भगवान जाने क्या बात है। तो यही आपके माध्यम से अपील है कि इस चीज़ को आगे बढ़ाया जाए और तुरंत जो है इस पर फिलहाल पैच वर्क तो जरूर करवा के दिया जाए।
संघर्ष कैसा रहेगा आने वाले समय में?
जी, संघर्ष की हमारी रूपरेखा पूरी तैयार है। अगर प्रशासन हमारे को आश्वासन देता है, कोई बात करता है तो ठीक है।
ਇਸ ਮੌਕੇ ਤੇ ਡਿਪਟੀ ਕਮਿਸ਼ਨਰ ਰੂਪਨਗਰ ਦਾ ਕਹਿਣਾ ਹੈ ਕਿ ਇਸ ਸੜਕ ਦਾ ਕੰਮ ਜਲਦੀ ਸ਼ੁਰੂ ਕੀਤਾ ਜਾ ਰਿਹਾ ਹੈ।
ਨਹੀਂ, ਉਹਦੇ ਵਿੱਚ ਦੇਰੀ ਹੋਣ ਦਾ ਇਹ ਰੀਜ਼ਨ ਹੈ ਕਿ ਹੁਣ ਗਡਕਰੀ ਸਾਹਿਬ ਆਏ ਸੀ, ਉਹਨਾਂ ਨੇ ਉਹਦੀ ਅਨਾਉਂਸਮੈਂਟ ਕੀਤੀ ਸੀ ਉਹਦੀ ਅਪਗ੍ਰੇਡੇਸ਼ਨ ਵਾਸਤੇ, ਤੇ ਜਿਹੜਾ ਪਹਿਲੇ ਟੈਂਡਰ ਲੱਗਿਆ ਹੋਇਆ ਸੀ ਉਸ ਵਜ੍ਹਾ ਨਾਲ ਉਹ ਕੈਂਸਲ ਕਰਨਾ ਪਿਆ। ਬਟ ਹੁਣ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ, ਕਿਉਂਕਿ ਹੋਲਾ ਮੁਹੱਲਾ ਆ ਰਿਹਾ ਹੈਗਾ, ਉਹ ਸਾਡੀ ਟੌਪ ਪ੍ਰਾਇਓਰਿਟੀ ਹੈਗੀ। ਅੱਜ ਤੋਂ ਹੀ ਜਿਹੜੇ ਹੈਗੇ ਕੰਮ ਉਹ ਬਿਲਕੁਲ ਰੋਡ ਸਰਫੇਸ ਤੁਸੀਂ ਚੈੱਕ ਵੀ ਕਰ ਸਕਦੇ ਹੋ। ਔਰ ਮੈਂ ਇਹ ਵੀ ਚਾਹਾਂਗਾ ਕਿ ਅਗਰ ਅੱਜ ਸ਼ਾਮ ਤੱਕ ਕੰਮ ਨਹੀਂ ਹੁੰਦਾ ਤਾਂ ਤੁਸੀਂ ਮੈਨੂੰ ਦੁਬਾਰੇ ਮੈਨੂੰ ਫੀਡਬੈਕ ਵੀ ਦਿਓ ਔਰ ਮੈਂ ਕੱਲ੍ਹ ਸਵੇਰੇ ਉੱਥੇ ਆਵਾਂਗਾ ਇਹ ਚੈੱਕ ਕਰਨ ਵਾਸਤੇ ਕਿ ਕੰਮ ਸ਼ੁਰੂ ਹੋਇਆ ਨਹੀਂ ਹੋਇਆ।